ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਦੋਸਤੋ ਇਸ ਕਵਰੇਜ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਤਿੰਨੇ ਪਸ਼ੂ ਗੱਭਣ ਆ, ਸੂਣ ਦੇ ਵਿੱਚ ਹਜੇ ਦਿਨ ਬਾਕੀ ਆ। ਪੂਰੀ ਡਿਟੇਲ, ਰੇਟ ਭਾਅ ਪੜਤਾ ਦੋਸਤੋ ਕੀ ਰਹਿਣ ਵਾਲਾ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਤੁਹਾਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਬਾਰਾਂ ਮਾਰਚ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਇੱਕ ਮੱਝ ਦੋਸਤੋ ਇਸ ਕਵਰੇਜ ਵਿੱਚ ਤੁਹਾਨੂੰ ਦਿਖਾਵਾਂਗੇ, ਇੱਕ ਮੱਝ, ਦੋ ਵਹਿੜਾਂ ਨੇ, ਪਸ਼ੂ ਸਾਰੇ ਗੱਭਣ ਆ। ਸੋ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚੌਂ ਥਣਾਂ ਦੀ ਤਿੱਪ ਕੇ ਆਪਣੀ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਹੱਕ ਸਮਝ ਕੇ ਤਸੱਲੀ ਵੀ ਕਰਿਆ ਕਰੋ। ਤੇ ਜਿਹੜਾ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ ਵੀਰ, ਦੋ ਟਾਈਮ ਤਿੰਨ ਟਾਈਮ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਚਵਾਈ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਇੱਕ ਵਾਰੀ ਫੇਰ ਦੱਸ ਦਿੰਦੇ ਆ, ਪਿੰਡ ਸੁਰ ਸਿੰਘ ਕਰਨੀ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਠਾਕ ਵੀਰੇ?
ਬੜੀ ਕਿਰਪਾ ਜੀ ਵਾਹਿਗੁਰੂ ਦੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਮਾਲਕ ਦਾ ਵੀਰ ਗੁਰਲਾਲ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਪਸ਼ੂ ਵੈਸੇ ਤਿੰਨ ਚਾਰ ਨਗ ਸੀਗੇ, ਹਨਾ ਜੀ?
ਸੰਧੂ ਸਾਹਿਬ ਆਪਣੇ ਕੋਲ ਚਾਰ ਪਸ਼ੂ ਸੀ।
ਚਾਰ ਸੀਗੇ, ਹਾਂ
ਹਾਂਜੀ, ਇੱਕ ਵੈੜ ਤੇ ਮਹਾਰਾਜ ਦੀ ਮਿਹਰ ਨਾਲ ਘੰਟਾ ਕੁ ਹੋ ਗਿਆ ਵੀਰ ਲੈ ਕੇ ਲੱਦ ਕੇ, ਤੇ ਇੱਕ ਵੈੜ ਉਹ ਵੀ ਡੱਬੀ ਆ, ਚਲੋ ਉਹ ਵੀ ਸੇਲ ਹੋਈ ਆ, ਵੀਰਾਂ ਨੂੰ ਆਪਾਂ ਵਿਖਾਵਾਂਗੇ ਜ਼ਰੂਰ, ਪਰ ਉਹ ਸੇਲ ਹੋ ਗਈ ਆ ਕਰਮਾਂ ਵਾਲੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ, ਉਹ ਦਿਨ ਦਸ ਲੈਂਦੀ ਸੀ, ਦੂਜਾ ਸੂਆ ਸੂਣੀ ਸੀ, ਵੀਹ ਕਿਲੋ ਤੋਂ ਪਲੱਸ ਵਾਲੀ ਸੀ ਵੱਛੀ।
ਜੀ ਠੀਕ ਹੈ ਬਾਈ, ਠੀਕ ਆ, ਠੀਕ ਆ ਵੀਰ,
ਹਾਂਜੀ ਹਾਂਜੀ। ਆਹ ਝੋਟੀ ਆ ਸੰਧੂ ਸਾਹਿਬ, ਦੂਜੇ ਸੂਏ ਤਿਆਰ ਵਾ, ਦਿਨ ਪੰਜ ਤੋਂ ਅੱਠ ਲੈ ਜੂ ਅਜੇ ਹਫ਼ਤੇ ਦੇ ਕਰੀਬ।
ਠੀਕ ਆ।
ਹਾਂਜੀ, ਤੇ ਇੱਕ ਉਹ ਦੂਜੇ ਸੂਏ ਵੈੜ ਸੂਣ ਵਾਲੀ ਹੈ ਸ਼ਾਹੀ ਵਾਲਾ ਜੀ।
ਲਓ ਵੀ ਠੀਕ ਆ, ਠੀਕ ਆ। ਲਓ ਦੋਸਤੋ, ਚਾਰ ਕੁ ਪਸ਼ੂ ਸੀਗੇ, ਠੀਕ ਆ। ਵੈਸੇ ਦੋ ਪਸ਼ੂਆਂ ਦੀ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਇੱਕ ਵਹਿੜ ਦਿਖਾ ਦਾਂਗੇ ਕਿ ਇੱਕ ਮੱਝ ਦਿਖਾਵਾਂਗੇ। ਇਹਨਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਵਹਿੜ ਪਰਲੇ ਬੰਨੇ ਉਹ ਵੀਰਾਂ ਦਾ ਵੀ ਸੇਲ ਹੋ ਚੁੱਕੀ ਆ, ਤੇ ਜਿਹੜੇ ਹਜੇ ਸੇਲ ਨਹੀਂ ਹੋਏਗਾ ਪਸ਼ੂ, ਉਹਨਾਂ ਦੀ ਡਿਟੇਲ ਤੇ ਰੇਟ ਭਾਅ ਪੜਤਾ ਤੁਹਾਨੂੰ ਦੱਸ ਦਿਆਂਗੇ ਕਿ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਤੇ ਤੁਸੀਂ ਆਪਦਾ ਤਾਲਮੇਲ ਬਿਠਾ ਲਿਓ, ਠੀਕ ਹੈ ਜੀ। ਤੇ ਗੁਰਲਾਲ, ਜਿੱਦਾਂ ਕਿ ਪਹਿਲੇ ਨੰਬਰ ਤੇ ਵੀਰ ਇਹ ਮੱਝ ਖੜੀ ਆਪਣੇ ਕੋਲ, ਮੱਝ ਦੀ ਕੀ ਜਾਣਕਾਰੀ ਹੈ, ਡਿਟੇਲ ਕੀ, ਭਾਈ ਸੂਆ ਕਿੰਨਾ ਸੂੰਦੀ ਅੱਗੇ?
ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਇਹ ਦੂਜਾ ਸੂਆ ਕੀ ਸੂਣੀ ਆ, ਆਪਣੇ ਪਿੰਡੋਂ ਆਪਾਂ ਝੋਟੀ ਲਈ ਆ, ਇਹਨੇ ਪਹਿਲੇ ਸੂਏ ਨੌ ਦਸ ਕਿਲੋ ਦੁੱਧ ਦਿੱਤਾ ਵਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਪਿਓਰ ਦੂਜਾ ਸੂਆ, ਅਜੇ ਹਫ਼ਤੇ ਦੇ ਕਰੀਬ ਦਿਨ ਲੈ ਜੂਗੀ ਜੀ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ, ਬਾਕੀ ਦਿਨ ਹਜੇ ਹਫ਼ਤਾ ਕੁ ਲੈ ਜੂਗੀ ਕਰਮ ਵਾਲੀ। ਸੋ ਥਣਾਂ ਥੁਣਾਂ ਦੀ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ। ਆ ਲਓ ਬੈਕ ਸਾਈਡ ਤੋਂ, ਹਫ਼ਤਾ ਕੁ ਸਮਾਂ ਲੈਂਦੀ ਹੈ। ਬਟਨਾ ਬੁਟਨਾਂ ਵਾਲਾ ਲੇਵਾ ਵੇਖੋ ਤੁਸੀਂ ਆ ਬਿਲਕੁਲ ਠੀਕ ਆ। ਤੇ ਬਾਕੀ ਗੁਰਲਾਲ ਵੀਰ, ਤਿੱਪਣ ਤਸੱਲੀ ਆਪਣੀ ਪੂਰੀ
ਸੰਧੂ ਸਾਹਿਬ ਵੇਖੋ, ਜਿਹੜਾ ਭੈਣ ਭਰਾ ਖਰੀਦੂਗਾ ਪਹਿਲੀ ਗੱਲ ਆਪਣੇ ਘਰੋਂ ਤਸੱਲੀ ਕਰਕੇ ਖੜੇ, ਨਹੀਂ ਤੇ ਜਿਹੜਾ ਭੈਣ ਭਰਾ ਡੰਗਰ ਨੂੰ ਖਰੀਦਦਾ ਵਾ ਆਪਦੇ ਘਰ ਲਵਾ ਕੇ ਤਸੱਲੀ ਨਾਲ ਤਿੱਪ ਕੇ ਫੇਰ ਰੁਪਈਏ ਦੇਵੇ, ਕੋਈ ਗੱਲ ਨਹੀਂ।
ਆ? ਹਾਂ
ਹਾਂਜੀ, ਆਪਾਂ ਤਸੱਲੀ ਕਰਕੇ ਲਿਆਏ ਆ, ਚਲੋ ਵਾਹ ਭਰੇ ਖੱਲੜ ਵਾ।
ਨਾ ਸਹੀ ਆ, ਹਾਂ
ਪਹਿਲੀ ਤੇ ਗੱਲ ਆਪਣੇ ਘਰੋਂ ਹੀ ਭੈਣ ਭਰਾ ਕੋਈ ਤਿੱਪ ਕੇ ਖੜੇ, ਨਹੀਂ ਤੇ ਆਪਦੇ ਘਰ ਹੀ ਨਾ ਤਿੱਪ ਕੇ ਫੇਰ ਪੈਸੇ ਦੇਵੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਗੱਲਬਾਤ ਆ ਵੀ ਆਪਣਾ ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਬਾਕੀ ਆ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ ਤੋਂ ਆਪਾਂ ਦਿਖਾ ਦਈਏ ਬਿਲਕੁਲ ਨੇੜੇ ਤੋਂ। ਆਹ ਸਿੰਗਾਂ ਸੁੰਗਾਂ ਦੀ ਜੀ, ਮੂੰਹ ਮੱਥੇ ਦੀ, ਠੀਕ ਆ ਜੀ।
ਠੀਕ ਆ, ਲੈ ਵੀਰ ਗੁਰਲਾਲ ਤੋਰ ਦੇ ਭਰਾ। ਠੀਕ ਆ, ਸੋ ਕੱਦ ਵੀ ਚੰਗਾ ਦੋਸਤੋ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਕੱਦ ਕਾਠ ਵੀ ਚੰਗਾ, ਮੀਡੀਅਮ ਹਾਈਟ ਮੰਨ ਕੇ ਵੀ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਆਰਡਰ ਉਡਰ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ, ਥਣ ਦੀ ਕੁਆਲਿਟੀ ਚੰਗੀ ਆ, ਸੋਹਣਾ ਬਣਾਈ ਬੈਠੀ ਆ। ਬਾਕੀ ਜੇਕਰ ਪੰਜ ਛੇ ਸੱਤ ਕੁ ਦਿਨ ਹੋਰ ਕੱਢ ਗਈ ਤੇ ਸੋਹਣੀ ਉਮੀਦ ਆ ਆਪਾਂ ਨੂੰ ਇਸ ਝੋਟੀ ਤੋਂ ਆ ਵੀ ਸੋਹਣਾ ਹਵਾਨਾ ਲੇਵਾ ਬਖਾਲਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੂਗੀ। ਸੋ ਇੱਕ ਸਾਈਡ ਤੋਂ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ। ਆ ਲਓ, ਠੀਕ ਹੈ ਜੀ, ਚੰਗੀ ਹੈ, ਸਾਫ ਸੁਥਰੀ ਹੈ ਵੀਰ ਗੁਰਲਾਲ ਸਿੰਘ ਝੋਟੀ ਤਾਂ।
ਸੰਧੂ ਸਾਹਿਬ ਮਹਾਰਾਜ ਦੀ ਮਿਹਰ ਨਾਲ ਇਹਦੇ ਭਾਰ ਪਿੱਛੇ ਦੀ ਇਹਦੇ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਆਹ
ਚਲੋ ਜਿਹੜਾ ਭੈਣ ਭਰਾ ਆਪਣੇ ਕੋਲੋਂ ਲਾਗੋ ਬੰਨਿਓ ਖਰੀਦਦਾ, ਆਪਦੀਆਂ ਤਸੱਲੀ ਕਰਕੇ ਖੜੇ, ਟਿੱਪ ਕੇ ਖੜੇ।
ਆਹ
ਜੇ ਕੋਈ ਦੂਰ ਭੈਣ ਭਰਾ ਮੰਗਾਉਂਦਾ ਵਾ, ਆਪਦੇ ਘਰ ਲਵਾ ਕੇ ਮੱਝ ਐ ਰੀਹ ਨਾਲ ਟਿੱਪ ਕੇ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਗੱਲ ਨਹੀਂ ਸੰਧੂ ਸਾਹਿਬ, ਭਾਰ ਪਿੱਛੇ ਦੀ ਫੁੱਲ ਗਰੰਟੀ ਜੀ ਇਹਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਦੁੱਧ ਸੰਧੂ ਸਾਹਿਬ ਮੈਂ ਐਵੇਂ ਕਹਿਦਾ ਵੀ ਇਹਨੇ ਪੰਦਰਾਂ ਕਿਲੋ ਦੇਣਾ, ਇਹਨੇ ਸੋਲਾਂ ਦੇਣਾ, ਆਪਾਂ ਝੂਠ ਨਹੀਂ ਮਾਰਨਾ। ਦੁੱਧ ਨੌ ਕਿਲੋ ਦਸ ਕਿਲੋ ਨਾ ਪਹਿਲੇ ਸੂਏ ਚੋਇਆ ਵਾ, ਦੂਜਾ ਸੂਆ ਦੁੱਧ ਦਸ ਗਿਆਰਾਂ ਕਿਲੋ ਦੇਈ ਜਾਊਗੀ ਰਮਾਨ ਨਾਲ।
ਆਹ ਠੀਕ ਹੈ ਜੀ।
ਹਾਂਜੀ, ਐਵੇਂ ਆਪਾਂ ਗਲਤ ਨਹੀਂ ਕਹਿਣਾ।
ਲਓ ਦੋਸਤੋ, ਅੱਗੇ ਬਾਕੀ ਚੰਗੀ ਸੇਵਾ ਡਿਪੈਂਡ ਕਰਦੀ ਆ, ਚੰਗਾ ਦੁੱਧ ਕਿਸੇ ਵੀਰ ਨੇ ਲੈਣਾ, ਚੰਗੀ ਸੇਵਾ ਕਰ ਲਓਗੇ ਦੋਸਤੋ, ਕਈ ਵਾਰ ਉਮੀਦ ਨਹੀਂ ਹੁੰਦੀ ਪਸ਼ੂ ਦੀ ਤੇ ਕਿਲੋ ਖੰਡ ਵੱਧ ਵੀ ਆਪਾਂ ਚੋ ਸਕਦੇ ਆ। ਇਹ ਮੱਝ ਆ, ਠੀਕ ਆ ਜੀ, ਤੇ ਵੈਸੇ ਠੰਡੀ ਧੀਰੀ ਆ, ਸੀਲ ਸਲਾਗਾ ਕਰਮ ਵਾਲੀ ਤੇ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ। ਦੁੱਧ ਦੇ ਦੂਗੀ ਕਰਮ ਵਾਲੀ ਚੰਗਾ, ਬਾਕੀ ਅੱਗੇ ਚੰਗੀ ਕੋਈ ਸੇਵਾ ਕਰ ਲੂਗਾ ਤੇ ਕੋਈ ਦਸ ਗਿਆਰਾਂ ਦਸ ਗਿਆਰਾਂ ਦਾ ਆਈਡੀਆ ਰੱਖ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਤੇ ਤਿੱਪਣ ਵੀਰ ਦੀ ਤਸੱਲੀ ਆ, ਬਾਕੀ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆਪਦੀ ਤੁਸੀਂ ਘਰ ਆਣ ਕੇ ਆਪਦੀ ਵੀ ਹੱਥੀਂ ਤਸੱਲੀ ਕਰ ਲਿਓ।
ਸੰਧੂ ਸਾਹਿਬ ਅਜੇ ਅੱਠ ਦਿਨ ਨਾਰਮਲੀ ਮੈਂ ਲੈਂਦੀ ਆ ਅਜੇ।
ਹਾਂ
ਚਲੋ ਇਸ ਤਰ੍ਹਾਂ ਦੱਸਣ ਦੀ ਗੱਲ ਹੋਰ ਵਾ, ਜਿਹੜਾ ਭੈਣ ਭਰਾ ਤਿੱਪੂਗਾ ਆਪੇ ਵੇਖ ਲੈਣੀ, ਅਜੇ ਗੂੰਦ ਆਉਂਦੀ ਥਣਾਂ 'ਚ।
ਹਾਂ ਬਿਲਕੁਲ
ਅਜੇ ਦਿਨ ਅੱਠ ਲੈ ਜਾਊਗੀ ਝੋਟੀ ਤੇ ਬਾਂਦੀ ਬੁੰਦੀ ਬਹੁਤ ਜ਼ਿਆਦਾ ਸੋਹਣਾ, ਆਪਣੇ ਪਿੰਡੋਂ ਆਪਾਂ ਝੋਟੀ ਲਈ ਹੈ।
ਠੀਕ ਹੈ।
ਹਾਂਜੀ
ਤੇ ਗੁਰਲਾਲ ਕੀਮਤ ਕੀ ਆ, ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ, ਜੇ ਤੇ ਬਾਜ਼ਾਰ ਵੱਲ ਜਾਈਏ ਫਿਰ ਤੇ ਕਰੀ ਇਹੋ ਜਿਹੀਆਂ ਮਈਆਂ ਦਾ ਸਵਾ ਸਵਾ ਲੱਖ ਵੀ ਲੋਕ ਮੰਗੀ ਜਾਂਦੇ ਆ, ਤੇ ਮੁੱਲ ਤੁਹਾਨੂੰ ਪਤਾ ਨਾ ਆਪਾਂ ਗਾਈਆਂ ਦੇ ਗਲਤ ਕਰਦੇ, ਨਾ ਮੈਂ ਦਾ ਹੀ ਗਲਤ ਕਰਨਾ।
ਹਾਂ ਹਾਂ ਹਾਂ
ਮੁੱਲ ਆਪਾਂ ਕਰਦੇ ਆ ਪਚਾਸੀ ਹਜ਼ਾਰ ਰੁਪਈਆ ਤੇ ਲੈ ਦੇ ਜਿਹੜੀ ਆਪਾਂ ਬਿਆਸੀ ਹਜ਼ਾਰ ਦੀ ਝੋਟੀ ਦੇਵਾਂਗੇ, ਉਹ ਚੋਂ ਵੀ ਆਪਾਂ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ।
ਹੂੰ ਹੂੰ ਬਿਆਸੀ ਚੋਂ ਵੀ।
ਹਾਂਜੀ ਜੀ।
ਲਓ ਜੀ, ਬਿਆਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਬਾਕੀ ਹਰ ਇੱਕ ਪੱਖ ਤੋਂ ਹਰ ਇੱਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਚੱਡਾ ਚੁੱਡਾ ਸੋਹਣਾ ਕਰਮ ਕਰਮ ਵਾਲੀ ਨੇ ਬਣਾਇਆ, ਠੀਕ ਆ ਜੀ। ਜਿੰਨਾ ਕੁ ਲੇਵਾ ਅੱਗੇ ਨੂੰ ਉਨਾ ਕੁ ਪਿੱਛੇ ਨੂੰ, ਠੀਕ ਆ। ਬਿਲਕੁਲ ਸੂਹ ਦੇ ਨਾਲ ਜਿਹੜਾ ਟੱਚ ਹੁੰਦਾ ਲੇਵਾ, ਬਣਤਰ ਇਸ ਤਰ੍ਹਾਂ ਦੀ ਹੈ ਲੇਵੇ ਦੀ। ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਥੋੜਾ ਦਿਖਾ ਦਈਏ। ਆਹ ਲਓ, ਆਹ ਲਓ ਜੀ, ਠੀਕ ਆ। ਆਹ ਲਓ।
ਠੀਕ ਹੈ। ਅੱਛਾ ਵੀਰ ਗੁਰਲਾਲ ਸਿੰਘ, ਅੱਗੇ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਆ ਵਹਿੜ ਆ ਗਈ ਹੈ।
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਸੂਣੀ ਆ, ਸਾਹੀਵਾਲ ਵਾ।
ਠੀਕ ਆ।
ਹਾਂਜੀ, ਬਾਕੀ ਠੰਡੀ ਠੁੰਡੀ ਆ, ਗੱਡੀਆਂ ਚ ਆਉਂਦਿਆ ਜਾਂਦਾ, ਮਾੜਾ ਮੋਟਾ ਡੰਗਰ ਕਰ ਜਾਂਦਾ ਵਾ।
ਹੂੰ ਹੂੰ
ਬਾਕੀ ਬੜੀ ਸਾਊ, ਤਿੱਪਣ ਤੁੱਪਣ ਇੱਕ ਨੰਬਰ, ਪਿਓਰ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ। ਦੂਜਾ ਸੂਆ ਦੇਣ ਇਹ ਵੀ ਕਿੰਨੇ ਕੁ ਜੇ ਬਾਕੀ?
ਪੰਜ ਚਾਰ ਦਿਨ ਅਜੇ ਸੰਧੂ ਸਾਹਿਬ ਲੈ ਜਾਊਗੀ, ਨਾਰਮਲੀ ਗੱਲ ਵਾ।
ਪੰਜ ਚਾਰ ਤੇ। ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ ਤੇ।
ਹੈ ਠੰਡੀ ਆ। ਲੈ ਵੀ ਸੋ ਦੋਸਤੋ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਥਣ, ਠੀਕ ਹੈ ਜੀ। ਰੰਗ ਬਿਲਕੁਲ ਤੁਸੀਂ ਵੇਖੋਗੇ ਬਦਾਮੀ ਰੰਗ ਦੇ ਵਿੱਚ ਆ, ਲਾਲ ਬਰਾਊਨ ਜਿਹਾ ਕਲਰ ਆ ਇਸ ਵੈੜ ਦਾ, ਠੀਕ ਆ। ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ। ਥਣ ਥੁਣ ਦੀ ਕੁਆਲਿਟੀ ਥੋੜੀ ਤੁਹਾਨੂੰ ਹੋਰ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਲਓ। ਠੀਕ ਆ। ਸੋ ਲੰਬੇ ਥਣ ਆ, ਮੁੱਠੀ ਥਣ, ਅਗਲੇ ਪਿਛਲੇ ਥਾਣਾ ਥਾਣਾ ਦਾ ਜਿਹੜਾ ਸਾਈਜ਼ ਆ ਉਹ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਰਾਬਰ ਸਾਈਜ਼ ਵਿੱਚ, ਠੀਕ ਆ। ਦਿਨ ਪੰਜ ਲੈ ਜੇ, ਚਾਰ ਲੈ ਜੇ, ਇੰਨਾ ਕੁ ਸਮਾਂ ਹਜੇ ਲੈ ਜਾਂਦੀ ਆ। ਬਾਕੀ ਕੋਈ ਵੀਰ ਆਪਦੀ ਅੱਗੋਂ ਸਮਝ ਵੇਖ ਲੇ, ਠੀਕ ਆ। ਦਿਨ ਇੰਨੇ ਕੁ ਲੈ ਜਾਊ ਕਰਮਾਂ ਵਾਲੀ। ਕੋਈ ਦੂਰ ਨੇੜੋਂ ਸਫ਼ਰ 'ਚ ਜਾਂਦਾ ਕੋਈ ਪਸ਼ੂ, ਚਲੋ ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ।
ਸੰਧੂ ਸਾਹਿਬ, ਪਹਿਲੇ ਸੂਏ ਨੇ ਕਰਮਾਂ ਵਾਲੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਿਆ ਵਾ।
ਹਾਂ
ਦੂਜਾ ਸੂਆ ਸੂਣੀ ਆ, ਚਲੋ ਆਪਾਂ ਨਹੀਂ ਕਹਿੰਦੇ ਵੀ ਇਹਨੇ ਅਠਾਰਾਂ ਦੇਣਾ, ਵੀਹ ਦੇਣਾ, ਚੌਦਾਂ ਪੰਦਰਾਂ ਕਿਲੋ ਆਪਾਂ ਨਾਰਮਲੀ ਮੰਨ ਕੇ ਚੱਲਦੇ ਵੀ ਦੂਜੇ ਸੂਏ ਦੇਈ ਜਾਊਗੀ ਰਮਾਨ ਨਾਲ।
ਹਾਂ ਠੀਕ ਹੈ ਭਰਾ, ਲਿਆ ਵੀ ਖੋਲ ਕੇ ਵੀਰ ਗੁਰਲਾਲ ਦਿਖਾ ਦਈਏ।
ਹਾਂਜੀ
ਲਓ ਦੋਸਤੋ, ਪੰਜਾਂ ਚੌਂ ਦਿਨਾਂ ਤੱਕ ਸੂਣ ਵਾਲੀ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤਿੱਪਣ ਤੁੱਪਣ ਚੰਗੀ ਆ। ਬਾਕੀ ਆਪਦੀ ਕੋਈ ਵੀਰ ਤਸੱਲੀ ਕਰ ਲਿਓ। ਰੰਗ ਰੁੰਗ ਸੋਹਣਾ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵਹਿੜਾਂ ਦਾ ਚਾਹੇ ਇੱਕ ਸਾਹੀਵਾਲ ਲਾਲ, ਠੀਕ ਹੈ ਜੀ, ਰੰਗ ਦੇਖਦੇ ਹੋ, ਉਹ ਰੰਗ ਆ, ਅਡਰ ਗੁਲਾਬੀ ਆ, ਬਿਲਕੁਲ ਸਫਾਈ ਵਾਲਾ ਚੱਡਾ। ਤੇ ਦਿਨ ਪੰਜਾਂ ਚੌਂ ਦੇ ਵਿੱਚ ਲੇਵਾ ਹੋਰ ਭਰ ਕੇ ਜਿੰਨਾ ਵੀ ਤਿਆਰੀ ਕਰਕੇ ਸੂਣੀ ਇਸ ਵਹਿੜ ਨੇ, ਉਹਨਾਂ ਤਿਆਰ ਕਰਕੇ ਸੂਪੂਗੀ। ਆਹ ਲਓ ਜੀ। ਬਾਕੀ ਭਰਾ ਭਰੂ ਚੰਗਾ ਨਿਕਲਿਆ ਜੀ।
ਮੈਂ ਨਾ ਸੰਧੂ ਸਾਹਿਬ ਆ, ਜਿਹੜਾ ਵੀ ਭੈਣ ਭਰਾ ਖਰੀਦੂ ਐ ਤਸੱਲੀ ਨਾਲ ਟਿੱਪ ਕੇ ਫੇਰ ਰੁਪਈਏ ਦੇਵੇ ਤੇ ਗੱਲ ਹੀ ਕੋਈ ਨਹੀਂ ਇਹੋ ਜੀ।
ਹਾਂ ਲੈ ਵੀ।
ਹਾਂਜੀ
ਅੱਛਾ ਗੁਰਲਾਲੇ ਦਾ ਫਿਰ ਮੁੱਲ ਕੀ ਕਰਦੇ ਆ ਭਰਾ?
ਮੁੱਲ ਸੰਧੂ ਸਾਹਿਬ ਚਲੋ ਸਾਹੀਵਾਲ ਵਾ, ਇਹਨਾਂ ਦੀ ਹੁਣ ਰੁੱਤ ਵਾ ਕਰਮਾਂ ਵਾਲੀਆਂ ਦੀ, ਐਵੇਂ ਪੰਜਾਹ ਪਚਵੰਜਾ ਮੰਗੀ ਜਾਈਏ ਫਾਇਦਾ ਕੋਈ ਨਹੀਂ ਆ।
ਹਾਂ ਹਾਂ
ਇਹਦਾ ਮੁੱਲ ਆਪਾਂ ਕਰਦੇ ਹਾਂ ਅੜਤਾਲੀ ਹਜ਼ਾਰ ਰੁਪਈਆ ਲੈ ਦੇ, ਜਿਹੜੀ ਆਪਾਂ ਛਿਆਲੀ ਹਜ਼ਾਰ ਦੀ ਵੱਛੀ ਦੇਣੀ ਆ।
ਛਿਆਲੀ ਹਜ਼ਾਰ ਦੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ, ਚਲੋ ਭੈਣ ਭਰਾਵਾਂ ਦਾ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਛਿਆਲੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਛਿਆਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੱਸੇ ਗਏ ਰੇਟ ਦੇ ਵਿੱਚੋਂ। ਸੋ ਕੋਈ ਵੀ ਆਵੇ ਆਪਦੀ ਨਰਖ ਪਰਖ ਕਰਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਛਿਆਲੀ ਹਜ਼ਾਰ ਦੇ ਵਿੱਚੋਂ ਮਾਨਤਾਨ। ਇਹ ਵੈੜ ਸੀ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ। ਤੇ ਇਸ ਤੋਂ ਬਾਅਦ ਵੀਰ ਗੁਰਲਾਲ ਪਰਲੀ ਜਿਹੜੀ ਵੈੜ ਦੀ ਡਿਟੇਲ ਕਰਦੀ ਹੈ ਸਾਂਝੀ।
ਇਹ ਸੰਧੂ ਸਾਹਿਬ ਚਲੋ ਡਿਟੇਲ ਮੈਂ ਤਾਂ ਨਾ ਰਹਿਣ ਹੀ ਦਈਏ, ਇਹਨਾਂ ਵੇਗੀ ਆ ਕਰਮਾਂ ਵਾਲੀ।
ਇਹ ਸੇਲ ਹੋ ਚੁੱਕੀ ਆ?
ਹਾਂਜੀ ਸੇਲ ਹੋ ਗਈ ਆ।
ਆ ਫਿਰ ਠੀਕ ਆ ਜੀ।
ਹਾਂਜੀ ਉਹ ਵੀਰ ਹੋਣੀ ਪੈਸੇ ਦੇ ਗਏ ਆ ਤੇ ਉਹ ਆਂਦੇ ਸੀ ਵੀ ਸ਼ਾਮਾਂ ਨੂੰ ਲੈ ਜਾਂਦੇ ਲੱਦ ਕੇ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਇਹ ਸੇਲ ਹੋ ਚੁੱਕੀ ਹੈ, ਠੀਕ ਆ।
ਇਹ ਦੂਜਾ ਸੂਆ ਤਰ੍ਹਾਂ ਕਰਮਾਂ ਵਾਲੀ ਸੂਣੀ ਸੀ, ਦਿਨ ਦਸ ਸੰਧੂ ਸਾਹਿਬ ਲੈਂਦੀ ਸੀ ਵੀ।
ਚੰਗੀ ਨਿੱਗਰ ਸੀ ਹੈ, ਪਲੀ ਗੁਲੀ ਪੂਰੀ ਸੀ ਇਹਦੀ।
ਹਾਂਜੀ ਚੰਗੀ ਸੀ, ਦੁੱਧ ਵੀਹ ਇੱਕੀ ਕਿਲੋ ਵਾਲੀ ਸੀ।
ਹਾਂ ਲੈ ਲੈ ਵੀ।
ਹਾਂਜੀ, ਦਿਨ ਅੱਠ ਦਸ ਜ਼ਰੂਰ ਲੈਂਦੀ।
ਲਓ ਦੋਸਤੋ, ਇਹ ਅੱਠ ਦਸ ਕੁ ਦਿਨ ਹਜੇ ਲੈ ਕੇ ਜਾਂਦੀ ਸੀ ਸਮਾਂ। ਫਿਲਹਾਲ ਇਹ ਸੇਲ ਹੋ ਚੁੱਕੀ ਆ, ਇਸ ਕਰਕੇ ਆਪਾਂ ਇਹਦੀ ਡਿਟੇਲ ਜਾਂ ਰੇਟ ਪੜਤਾ ਨਹੀਂ ਕਰਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਦਿਖਾ ਦਿੰਦੇ ਆ ਤੁਹਾਨੂੰ ਵੀ ਚਲੋ ਆਈ ਸੀਗੀ ਵਹਿੜ, ਸੇਲ ਹੋ ਚੁੱਕੀ ਆ, ਠੀਕ ਆ। ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਕੋਈ ਪੰਜ ਚਾਰ ਨਗ ਤੁਹਾਡੇ ਅ, ਦੋਸਤੋ ਡੇਲੀ ਰੂਟੀਨ ਦੇ ਵਿੱਚ ਕੋਈ ਅਵੇਲੇਬਲ ਹੁੰਦੇ ਆ ਇਸ ਘਰ, ਇਸ ਕਿੱਲੇ ਦੇ ਉੱਪਰ। ਤੇ ਵੀਰ ਗੁਰਲਾਲ, ਹੋਰ ਕੋਈ ਗੱਲਬਾਤ?
ਬਸ ਸੰਧੂ ਸਾਹਿਬ, ਚੜ੍ਹਦੀ ਕਲਾ ਤੇ।
ਠੀਕ ਹੈ ਵੀਰੇ, ਤੇ ਨੰਬਰ ਬੋਲ ਦਈਏ।
ਹਾਂਜੀ। ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਵੀਰ ਗੁਰਲਾਲ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ। ਸੁਰ ਸਿੰਘ ਤੋਂ ਜਿਹੜੀ ਅ, ਪਿੰਡ ਮਾਣੇ ਮੱਲੀਆਂ ਨੂੰ ਦੋਸਤੋ ਸੜਕ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਵਿਜ਼ਿਟ ਕਰਕੇ ਤੁਸੀਂ ਕਾਲ ਕਰਕੇ ਐਡਰੈਸ ਤੇ ਪਹੁੰਚ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।